ਵੱਡੀ ਖਬਰ ਨੂਰਪੁਰਬੇਦੀ ਤੋਂ ਆ ਰਹੀ ਹੈ, ਜਿੱਥੇ ਨੂਰਪੁਰਬੇਦੀ ਪੁਲਿਸ ਵੱਲੋਂ ਇੱਕ ਨਾਮੀ ਸਿਆਸੀ ਆਗੂ ਤੇ ਪੈਸਿਆਂ ਦੇ ਲੈਣ ਦੇਣ ਦੇ ਮਾਮਲੇ 'ਚ 12 ਲੱਖ ਰੁਪਏ ਦੀ ਠੱਗੀ ਦਾ ਮਾਮਲਾ ਦਰਜ ਕੀਤਾ ਹੈ। ਪ੍ਰਾਪਤ ਕੀਤੀ ਗਈ ਜਾਣਕਾਰੀ ਮੁਤਾਬਕ ਮੋਹਨ ਲਾਲ ਪੁੱਤਰ ਰਾਮ ਸਰੂਪ ਵਾਸੀ ਆਦਮਪੁਰ ਨੇ ਉਕਤ ਆਗੂ ਹਰਮੇਸ਼ ਸਿੰਘ ਠੋਡਾ ਕੋਲ ਕਰੀਬ 12 ਲੱਖ ਰੁਪਏ ਦੀ ਕਮੇਟੀ ਪਾਈ ਸੀ, ਜਿਸ ਦਾ ਸਮਾਂ ਪੂਰਾ ਹੋਣ ਦੇ ਬਾਵਜੂਦ ਵੀ ਇਸਨੇ ਮੋਹਨ ਲਾਲ ਨੂੰ ਤੈਅ ਕੀਤੀ ਗਈ ਰਕਮ ਵਾਪਸ ਨਹੀਂ ਕੀਤੀ। ਜਿਸ ਸੰਬੰਧੀ ਬਾਅਦ 'ਚ 13 ਸਤੰਬਰ 2019 ਨੂੰ ਇਹਨਾਂ ਵਿੱਚ ਇਕਰਾਰਨਾਮਾ ਵੀ ਹੋਇਆ ਸੀ ਕਿ ਹਰਮੇਸ਼ ਸਿੰਘ ਠੋਡਾ 10,50,000 ਰੁਪਏ ਦੀ ਰਕਮ ਮੋਹਨ ਲਾਲ ਨੂੰ ਕਿਸ਼ਤਾਂ 'ਚ ਵਾਪਸ ਕਰੇਗਾ। ਜਦੋਂ ਇਸ ਸੰਬੰਧੀ ਮੋਹਨ ਲਾਲ ਪੈਸੇ ਲੈਣ ਹਰਮੇਸ਼ ਸਿੰਘ ਠੋਡਾ ਦੇ ਘਰ ਗਿਆ ਤਾਂ ਉਸ ਦਾ ਲੜਕੇ ਨੇ ਇਸ ਨੂੰ ਗਾਲਾਂ ਕੱਢੀਆਂ ਤੇ ਜਾਨੋਂ ਮਾਰਨ ਦੀ ਧਮਕੀ ਵੀ ਦਿੱਤੀ, ਜਿਸ ਤੋਂ ਬਾਅਦ ਮੋਹਨ ਲਾਲ ਵੱਲੋਂ ਪੁਲਿਸ ਥਾਣਾ ਨੂਰਪੁਰਬੇਦੀ 'ਚ ਇਸ ਸੰਬੰਧੀ ਸ਼ਿਕਾਇਤ ਦਰਜ ਕਰਵਾਈ, ਜਿਸ ਦੀ ਇਨਕੁਆਇਰੀ ਉਪ ਪੁਲਿਸ ਕਪਤਾਨ ਸ਼੍ਰੀ ਅਨੰਦਪੁਰ ਸਾਹਿਬ ਵੱਲੋਂ ਕਰਨ ਤੋਂ ਬਾਅਦ ਉਕਤ ਦੋਸ਼ੀ ਹਰਮੇਸ਼ ਸਿੰਘ ਠੋਡਾ ਪੁੱਤਰ ਸਰਬਨ ਸਿੰਘ ਤੇ ਉਸਦੇ ਪੁੱਤਰ ਸੁਖਿੰਦਰ ਸਿੰਘ ਵਾਸੀ ਪਿੰਡ ਰਾਮਪੁਰ ਠੋਡਾ ਦੇ ਖਿਲਾਫ ਧਾਰਾ 406, 420 ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਅਜੇ ਤੱਕ ਦੋਸ਼ੀਆਂ ਦੀ ਗ੍ਰਿਫਤਾਰੀ ਨਹੀਂ ਹੋਈ। ਇਸ ਸੰਬੰਧੀ ਸਾਡੇ ਚੈਨਲ ਨੂੰ ਕੁਝ ਹੋਰ ਕਾਲ ਰਿਕਾਰਡਿੰਗਾਂ ਵੀ ਬਰਾਮਦ ਹੋਈਆਂ, ਜਿਸ 'ਚ ਕੋਈ ਪੀੜਤ ਵਿਅਕਤੀ ਇਸ ਕੋਲੋਂ ਆਪਣੇ ਪੈਸੇ ਦੀ ਮੰਗ ਕਰ ਰਿਹਾ ਹੈ ਤੇ ਤਰਲੇ ਕੱਢ ਰਿਹਾ ਹੈ। ਤੁਸੀਂ ਵੀ ਸੁਣੋ ਉਹ ਕਾਲ ਰਿਕਾਰਡਿੰਗਾਂ।
ਹਾਂਜੀ ਜੀ।
ਉਹ ਮਹਾਰਾਜ ਕਰੋ ਕੁਛ, ਮੈਨੂੰ ਕਾਹਨੂੰ ਤੰਗ ਲੱਗੇ ਵੇ ਕਰਨ, ਮੇਰੇ ਨਿਆਣੇ ਬਿਮਾਰ ਆ, ਮੈਂ ਬੈਂਸੀ ਬੈਠਾ ਕੁੜੀ ਨੂੰ ਲੈ ਕੇ।
ਹੈਲੋ।
ਇਸ ਟਾਈਮ ਮੇਰਾ ਕੋਈ ਵੀ ਨਾ ਉੱਪਰ ਨਾ ਥੱਲੇ, ਅੱਜ ਮੇਰਾ ਕੋਈ ਨਹੀਂ ਹੈਗਾ। ਤੂੰ ਐਵੇਂ ਤੇ ਮੈਨੂੰ ਇੰਨਾ ਦੁਖੀ ਕੀਤਾ ਵਾ ਨਾ ਬਹੁਤ ਜ਼ਿਆਦਾ।
ਉਹ ਯਾਰ ਸੁਖਦੇਵ ਕਿਆ ਕਰ ਲੈਂਦੇ ਫਿਰ।
ਮੇਰੇ ਬੱਚੇ ਬਿਮਾਰ ਆ, ਮੈਨੂੰ ਪਤਾ ਮੈਂ ਕਿੱਦਾਂ ਆਇਆ ਵਾ। ਮੈਂ ਬੈਂਸੀ ਖੜਾ, ਕੁੜੀ ਨੂੰ 4 ਦਿਨ ਮੇਰੀ ਕੁੜੀ ਦਾ ਬੁਖਾਰ ਨਹੀਂ ਟੁੱਟ ਰਿਹਾ। ਅੱਛਾ
ਉਹ ਯਾਰ ਕੋਈ ਨਾ, ਹੁਣ ਗੱਲ ਪਤਾ ਫਿਰ ਤੂੰ ਯਾਰ ਫਿਰ ਜਦ ਤੈਨੂੰ ਮੈਂ ਕਿਹਾ ਵੀ ਮੈਨੂੰ ਪੈਸੇ ਆ ਜਾਣੇ ਜਾਂ ਮੈਂ ਪੈਸੇ ਆ ਜਾਣੇ ਦੇ ਉਹਦੇ ਪੈਸੇ ਯਾਰ, ਤੂੰ ਇਹ ਗੱਲ ਤਾਂ ਕਰਾਂ ਜੇ ਤੈਨੂੰ ਮੈਂ ਨਾ ਦੇਤੀ ਹੋਵੇ ਤੇ ਮੈਂ ਤੈਨੂੰ ਨਾ ਦੇਤੀ।
ਤੇ ਤੁਸੀਂ ਆਪੇ ਦੇਖ ਲਓ, ਅੱਜ ਇੱਕ ਬੁੱਬ ਨਹੀਂ ਵੱਜਦੀ ਮੇਰੇ ਨਾਲ ਜੋ ਕੁਝ ਹੋਇਆ ਵਾ ਤੁਸੀਂ। ਹਾਏ,
ਮੈਂ ਤਾਂ ਨਾ ਥੋੜ੍ਹਾ ਦਿੱਤੀ, ਮੈਂ ਤਾਂ ਕਹਿੰਦਾ ਮੈਂ ਕਰਦਾ, ਮੈਂ ਜਾ ਕੇ ਆਇਆ, ਮੈਨੂੰ ਭਾਂਜੇ ਦਾ ਵਿਆਹ ਮੁੱਕ ਲੈਣ ਦੇ ਅੱਜ, ਮਿਲੀਆਂ ਮੁਲੀਆਂ ਕੰਮ ਹੈ, ਮਤਲਬ ਕੱਲ੍ਹ ਮੈਂ ਗਾਣਾ ਮੈਂ ਮਕਾਨ ਵੀ ਸਾਰੀ।
ਰਾਤ ਦੀਆਂ ਰੋਟੀਆਂ ਖਾਧੀ, ਮੈਂ ਰੋਟੀ ਨਸੀਬ ਨਹੀਂ ਹੋਈ, ਰੋਟੀ ਨਸੀਬ ਨਹੀਂ ਅਜੇ ਤੱਕ ਮੈਨੂੰ ਹੋਈ ਵੀ।
ਕਿਉਂ ਕਿਉਂ?
ਇੰਨੀ ਮੈਨੂੰ ਨੱਠ ਭੱਜ ਪਈ, ਮੇਰੀ ਕੁੜੀ ਇੰਨੀ ਸਖਤ ਬਿਮਾਰ ਆ, ਮੈਂ ਅਜੇ ਵੀ ਬੈਂਸੀ ਖੜਾ। ਡਾਕਟਰ ਸੈਂਪਲ ਲੈਣ ਗਿਆ ਵਾ ਤਾਂ ਹੁਣ ਆਇਆ, ਹੁਣ ਕੁੜੀ ਦਾ ਖੂਨ ਲਿਆ, ਹੁਣ ਜਾ ਕੇ ਫਿਰ ਸ਼ੇਰੇ ਕੋਲ ਫਿਰਨ। 4 ਦਿਨ ਹੋ ਗਏ ਮੈਨੂੰ ਗੇੜੇ ਕੱਢਦੇ ਨੂੰ ਘਰ ਬੈਠੇ ਨੂੰ।
ਹਲ ਕਿਹੜੇ ਡਾਕਟਰ ਕੋਲ?
ਗਾਈ ਇਹ ਦਿਸਣ ਦੇ ਕੋਲ ਆ ਜੀ, ਉਹਨੇ ਭੇਜਿਆ ਵਾ ਮੈਨੂੰ, ਸ਼ੇਰੇ ਨਾਲ ਭੇਜਿਆ ਇੱਥੇ ਨੂੰ।
ਅੱਛਾ
ਕਹਿੰਦਾ ਪਹਿਲਾਂ ਟੈਸਟ ਕਰਾ, ਕੁੜੀ ਦਾ ਬੁਖਾਰ ਨਹੀਂ ਟੁੱਟਦਾ, ਛੋਟੀ ਜਿਹੀ ਸਾਲ ਦੀ ਸਵਾ ਸਾਲ ਦੀ ਕੁੜੀ ਆ।
ਅੱਛਾ ਅੱਛਾ, ਗੁਰੂ ਕੋਲ ਲੋਕਾਂ ਤਾਂ ਗੁਰੂ ਕੋਲ।
ਹੁਣ ਟੈਸਟ ਪਹਿਲਾਂ ਕਹਿੰਦੇ ਟੈਸਟ ਲਿਆ ਤਾਂ ਹੀ ਹੁਣ ਅੱਜ ਸ਼ੇਰੇ ਕੋਲ ਪੁੱਜਣਾ। ਘਰ ਦੀ ਮੇਰੇ ਨਾਲ ਆ, ਨਿਆਣੇ ਮੇਰੇ ਛੋਟੇ ਛੋਟੇ, ਜਿੰਦੇ ਲਾ ਕੇ ਆਏ ਵੇ, ਘਰੀਂ ਆਏ ਵੇ।
ਕੋਈ ਨਾ ਕਰਦਾ ਮੈਂ, ਕਰ ਦੇਣਾ ਕੱਲ੍ਹ ਨੂੰ ਕਰਦਾ ਮੈਂ ਉੱਪਰ ਥੱਲੇ ਕਰ ਦਾਂ।
ਹਾਏ, ਇੰਨਾ ਦੁਖੀ ਆ ਵੀ ਗੱਲ ਛੱਡ ਦੋ, ਇੱਕ ਰੋਜ਼ ਬੁੱਬ ਨਹੀਂ ਵੱਜਦੀ।
ਉਹ ਕੋਈ ਨਾ, ਕੋਈ ਨਾ, ਰਲ ਮਿਲ ਕੇ, ਰਲ ਮਿਲ ਕੇ ਥੱਲੇ ਬਾਹਰ ਥੱਲੇ ਕਰ, ਰਲ ਮਿਲ ਕੇ ਸਾਰ ਦੇ। ਕੋਈ ਨਾ, ਕੱਲ੍ਹ ਨੂੰ ਮੈਂ ਕਰਦਾ, ਕੋਈ ਦੇਖਦਾ ਕਰਦਾ।
ਹਲੋ, ਘਰ ਵਾਲੀ ਵੀ ਕੋਲਿਆ, ਕਰ ਲਓ ਗੱਲ।
ਉਹ ਯਾਰ ਕੋਈ ਨਾ, ਮੈਨੂੰ ਤੂੰ ਵੀ ਇੱਦਾਂ ਦਾ ਜਿਹੜੀ ਘਰ ਜਿਹੜੀ ਕਿਆ ਦੋਸ਼ ਹੈ ਉਹਦਾ ਕਿਆ ਦੱਸ ਹੈ।
ਉਹ ਵੀ ਤਾਂ ਮੈਂ ਤਾਂ ਉਹ ਵੀ ਉੱਦਾਂ ਦੀ, ਤੂੰ ਵੀ ਉੱਦਾਂ ਦਾ ਹੀ ਹੈ। ਕਿਆ ਕਹਿੰਦਾ?
ਹੈਲੋ।
ਹਾਂ ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕੁੜੀ ਬਿਮਾਰ ਆ ਭਾਈ ਸਾਡੇ ਨੇ, ਕਿਆ ਕੀਤਾ ਉਸਨੇ?
ਉਹ ਮੈਨੂੰ ਕੋਈ ਗੱਲ ਨਹੀਂ, ਮੈਂ ਕਰਦਾ, ਮੈਂ ਤਾਂ ਬਹੁਤ ਨੱਠਿਆ ਭੱਜ ਪਿਆ, ਮੈਂ ਪਰਸੋਂ ਚੌਥ ਜਾ ਕੇ ਆਇਆ ਉੱਥੇ ਰੋਪੜ।
ਕੁੜੀ ਦਾ ਸਾਡੇ ਬੁਰਾ ਹਾਲ ਆ, ਇੰਨੇ ਦਿਨ ਹੋ ਗਏ ਬੁਖਾਰ ਨਹੀਂ ਛੁੱਟਦਾ ਤੇ ਹੁਣ ਬੈਠੇ ਫੇਰ ਅਸੀਂ ਬੈਂਸੀ ਆਗਾ।
ਕਿਆ ਕਰੀਏ? ਕੋਈ ਨਾ, ਕਰਦੇ ਇੱਕ ਦੋ ਦਿਨ 'ਚ ਕਰਦੇ ਕੋਈ ਫਾਇਦਾ।
ਸਾਡੀ ਤਾਂ ਰੋਟੀ ਵੀ ਛੁੱਟੀ ਪਈ, ਰੋਟੀ ਵੀ ਨੀ ਖਾਧੀ ਤੇ ਭੁੱਖੇ ਭਾਣੇ ਏਦਾਂ ਬੈਠੇ ਆ।
ਉਹ ਆ ਜੋ ਤਾਂ ਹੁੰਦਾ ਹੀ ਹੈ, ਨਿਆਣੇ ਦੁੱਖ ਝੱਲਦੇ, ਬੰਦਾ ਆਪ ਦੁੱਖ ਝੱਲਦਾ, ਨਿਆਣੇ ਦਾ ਦੁੱਖ ਨਹੀਂ ਝੱਲ ਹੁੰਦਾ।
ਲਾਹੌਰ ਹੁਣ ਟੈਸਟ ਹੁੰਦੇ, ਖੂਨ ਖਾਨ ਲਏ, ਟੈਸਟ ਕੀਤੇ।
ਚਲ ਕੋਈ ਨਾ, ਮੈਂ ਜਾਣਾ ਜੀ ਕੱਲ੍ਹ ਨੂੰ, ਪਰਸੋਂ ਜਾਊਂਗਾ ਜੀ ਮੈਂ, ਸਾਡੇ ਭਾਂਜੇ ਦਾ ਵਿਆਹ, ਮੈਂ ਪਰਸੋਂ ਜਾ ਕੇ ਆਉਣਾ।
ਆਹੋ।
ਬਸ ਕੋਈ ਨਾ।
ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਮੈਂ ਕਿਹਾ ਮੇਰਾ ਕਰੋ ਕੁਛ।
ਉਹ ਯਾਰ ਮੈਂ ਸਵੇਰ ਨੂੰ ਵੀ ਜਾਣਾ ਰੋਪੜ ਨੂੰ ਵੀਰਾ, ਕਿਆ ਕਰਾਂ, ਮੈਨੂੰ ਪੈਸਾ ਇੱਕ ਧਰ ਕਰ ਨੂੰ 1 ਰੁਪਈਆ ਨਹੀਂ ਮੈਨੂੰ ਮਿਲਿਆ, ਮੈਂ ਇੰਨਾ ਤੰਗ ਆ, ਤੂੰ ਗੱਲ ਛੱਡ ਦੇ।
ਨਹੀਂ, ਉੱਧਰ ਤੁਸੀਂ ਕਹਿੰਦੇ ਤੇ ਹੁਣ,
ਮੈਂ ਸਵੇਰੇ ਰੋਪੜ ਨੂੰ ਆਪ ਜਾਣਾ, ਭਰਾ ਨੂੰ ਜਾਣਾ, ਸਾਰੀ ਦੁਆ ਦੇਣ, ਮੈਂ ਜਾਂਦੇ ਜਾਂਦੇ ਇਹਦੇ ਨਾਲ ਤੇ ਰੋਪੜ ਉਤਰਨਾ ਕੋਲ ਜਾਣਾ।
ਤੁਸੀਂ ਉੱਦਣ ਕਹਿੰਦੇ ਤੇ ਹੁਣ ਘੰਟੇ ਲੱਗਣੇ।
ਜਿੱਦਣ ਹੋ ਗਿਆ ਮੇਰੇ ਕੋਲ, ਜਿੱਦਣ ਮੈਨੂੰ ਉਹਦੇ ਰੁਪਈਏ ਆ ਗਏ, ਮੈਂ ਤੈਨੂੰ ਜ਼ਰੂਰ ਕੋਈ ਨਾ ਕੋਈ ਦੇਣਾ ਪੈਸੇ, ਪਰ ਮੈਨੂੰ ਕੋਲ ਹੁਣ ਪੈਸੇ ਆ ਤਾਂ ਲਿਆਂਦੋ ਵੀਰੇ ਜੀ।
ਨਹੀਂ, ਉੱਧਰ ਤੁਸੀਂ ਕਹਿੰਦੇ ਤੇ ਵੀ
ਜੇ ਮੇਰੇ ਕੋਲ ਪੈਸੇ ਹੋਣ, ਮੈਂ ਇੰਨੀ ਵਾਰ ਕਹਾਣਾ ਕਾਹਨੂੰ ਯਾਰ, ਮੈਂ ਮਤਲਬ ਮੈਂ ਦੱਸੋ ਪਹਿਲਾਂ, ਤੁਹਾਨੂੰ ਐਂ ਲੱਗਦਾ ਵੀ ਕੋਲ ਪੈਸੇ ਘਰੀ ਪੈਸੇ ਸਾਨੂੰ ਦਿੰਦਾ ਨਹੀਂ ਹੈ।
ਨਹੀਂ, ਗੱਲ ਤਾਂ ਸੁਣੋ, ਤੁਸੀਂ ਉੱਦਣ ਕਹਿੰਦੇ ਵੀ ਘੰਟੇ ਲੱਗਣੇ, ਮੈਨੂੰ ਇਹ ਤੇ ਪਰਾ ਕਿਆ ਹੋ ਸਕਦਾ ਹੁਣ ਮੇਰੇ ਨਾਲ ਇੰਨੀ ਬਿਪਤਾ ਪਈ ਵੀ ਮੇਰੇ ਪਰ ਇੰਨੀ ਬਿਪਤਾ ਪਈ ਵੀ ਤੁਸੀਂ ਕਹਿੰਦੇ ਤੇ ਹੁਣ ਤਾਂ ਥੋੜ੍ਹੇ ਜਿਹੇ।
ਹੈ ਜੀ? ਉਹ ਯਾਰ ਜੇ ਮੇਰੇ ਕੋਲ ਘਰੀ ਪੈਸੇ, ਚਲੋ ਹੋਇਆ ਝੂਠ ਬੋਲਦਾ ਨਹੀਂ, ਜੇ ਮੇਰੇ ਕੋਲ ਪੈਸੇ ਹੋਣ ਜੀ, ਮੈਂ ਸਵੇਰ ਨੂੰ ਭਰਾ ਨੂੰ ਲੈ ਕੇ ਜਾਣਾ, ਮੈਂ ਹੁਣ ਆ ਵਿਹੜੇ 'ਚ ਕਿਸੇ ਪੈਸੇ ਲੈਣੇ ਦੋ ਤਿੰਨ ਬੰਦੇ ਦੇ, ਦੋ ਦੋ ਤਿੰਨ ਤਿੰਨ ਹਜ਼ਾਰ ਰੁਪਈਆ।
ਹੁਣ ਦੇਖੋ
ਮੈਂ ਤੈਨੂੰ ਕਸਮ ਖਾ ਕਹਿੰਦਾ, ਹੋਰ ਦੱਸ।
ਨਹੀਂ ਮਹਾਰਾਜ, ਹੁਣ ਇੰਨਾ ਨਹੀਂ ਕਹਿੰਦੇ
ਮੇਰੀ ਜੋ ਪੋਜੀਸ਼ਨ ਮੇਰੀ ਮੈਨੂੰ ਪਤਾ ਕਿ ਅੱਜ ਸਵੇਰ ਨੂੰ 10-15 ਹਜ਼ਾਰ ਰੁਪਇਆ ਲੱਗਣਾ ਭਰਾ ਪਰ।
ਨਹੀਂ, ਗੱਲ ਤਾਂ ਸੁਣੋ, 3-4 ਸਾਲ ਦੇ ਵਿੱਚ ਤੁਸੀਂ ਮੇਰੀ ਇੰਨੀ ਵੀ ਹਮਦਰਦ ਨਹੀਂ ਕਰ ਸਕਦੇ ਅਜੇ ਤੁਸੀਂ ਕਹਿੰਦੇ ਸੀ ਵਿਆਹ ਪਰ ਖੜਾਂਗੇ।
ਉਹ ਯਾਰ ਕਰਾਂਗੇ, ਮੈਂ ਤੈਨੂੰ ਜ਼ਰੂਰ, ਮੈਂ ਤੈਨੂੰ ਕਿਹਾ ਵੀ ਮੈਨੂੰ ਪੈਸੇ ਮਿਲ ਜਾਂਦੇ, ਪੈਸੇ ਮਿਲ ਗਏ ਮੈਂ ਤੈਨੂੰ ਜ਼ਰੂਰ ਲੱਖਾਂ ਰੁਪਈਏ ਦੇਊਂਗਾ। ਜਿਹੜਾ ਬਹਿਰਾ ਮੇਰਾ ਤੂੰ ਥੋੜ੍ਹਾ ਜਿੱਥੇ ਤੈਂ ਇੰਨਾ ਟਾਈਮ ਕੱਢਿਆ ਤੇ 5-10 ਦਿਨ ਕੱਢ, ਮੈਂ ਸਵੇਰ ਨੂੰ ਸਾਝਰੇ ਜਾਣਾ ਉੱਥੇ ਨੂੰ।
ਮੇਰਾ ਮੇਰਾ ਕਿਆ ਕਰਾਂ ਕਿ
ਮੈਂ ਆਪ ਉੱਥੇ ਰੋਪੜ ਤੋਂ ਜਿਹੜਾ ਇਹ ਗਾਹਾਂ ਮੁੰਡੇ ਭੇਜਣੇ ਨਾਲ ਭਰਾ ਦਾ।
ਭਾਜੀ ਪਤਾ ਕਿਆ ਹੈ, ਇੱਕ ਬੁੱਬ ਨਹੀਂ ਵੱਜਦੀ ਮੇਰੇ ਤੇ, ਮੈਂ ਤੁਹਾਨੂੰ ਦੱਸਾਂ, ਬਾਕੀ ਸਭ ਕੁਛ ਹੀ ਹੈ ਇੱਕ।
ਉਹ ਯਾਰ ਮੈਨੂੰ ਕਿਆ ਪਤਾ ਯਾਰ, ਮੇਰਾ ਤਾਂ ਮਰਨੇ ਵਾਲਾ ਕੰਮ ਹੋਇਆ ਵਾ ਜੀ, ਤੁਸੀਂ ਬੱਬਾ ਮਰ ਜਾਂਦੇ ਤੁਸੀਂ, ਮੇਰਾ ਮਰਨੇ ਵਾਲਾ ਕੰਮ ਹੋਇਆ ਵਾ ਜੀ।
ਨਹੀਂ ਨਹੀਂ
ਤੁਸੀਂ ਇੱਕ ਨਹੀਂ ਯਾਰ ਸੋਚਦੇ ਬੰਦੇ, ਜਿਸ ਬੰਦੇ ਦਾ 5.25 ਕਰੋੜ ਰੁਪਈਏ ਲੋਕਾਂ ਨੇ ਲੁੱਟ ਲਿਆ, ਉਹ ਬੰਦਾ ਫਿਰ ਜੀਂਦਾ ਜਾਗਦਾ ਸਾਡੇ ਨਾਲ ਗੱਲ ਕਰਦਾ ਫੋਨ ਪਰ। ਤੁਸੀਂ ਇਹ ਹਿਸਾਬ ਹੀ ਨਹੀਂ ਲਾਉਂਦੇ ਲੋਕ ਤੁਸੀਂ, ਮੈਂ ਤਾਂ ਹੈਰਾਨ ਵੀ ਕਰਦੇ ਕਿ
ਨਹੀਂ, ਮੇਰਾ ਕੌਣ, ਮੇਰਾ ਕੋਈ ਸਹਾਰਾ ਹੈ?
ਨਹੀਂ ਹੁਣ ਮੇਰੇ ਮੈਂ ਥੋੜ੍ਹਾ ਪੈਸੇ ਖਾ ਲਏ, ਪੈਸੇ ਖਾ ਕੇ ਬੈਠੇ ਤੂੰ ਸਾਲਾ ਕਿਤੇ ਕੋਈ ਨਵਾਂ ਸ਼ਹਿਰ ਬੈਠਾ, ਕੋਈ ਸਵਾ ਬੈਠਾ।
ਤੁਸੀਂ ਦੇਖੋ ਵੀ। ਨਹੀਂ ਚਲੋ ਹੁਣ।